ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾ ਦੇ ਵਿੱਚ ਰਹੋ ਜੀ। ਮੇਲੇ ਦੀਆਂ ਗੱਲਾਂ ਦਾ ਤੁਹਾਨੂੰ ਕਿਸੇ ਅਗਲੇ ਬਲੌਗ 'ਚ ਦੱਸੂੰਗਾ ਉੱਥੇ ਵੀ ਕਿਵੇਂ ਕਿਵੇਂ ਸਾਡੇ ਨਾਲ ਹੋਈ ਆ। ਤੇ ਅਸੀਂ ਪ੍ਰਯਾਗਰਾਜ ਤੋਂ ਚੜ੍ਹ ਕੇ ਦਿੱਲੀ ਲਈ ਟਿਕਟ ਲੈ ਲਈ ਸੀਗੀ, ਪਰ ਦਿੱਲੀ ਨਹੀਂ ਪਹੁੰਚੇ ਹੈਗੇ। ਰਸਤੇ ਦੇ ਵਿੱਚ ਆ ਗਿਆ ਕਾਨਪੁਰ, ਤੇ ਕਾਨਪੁਰ ਸਾਨੂੰ ਉਤਾਰਤਾ ਵੀ ਸਾਰੀ ਟ੍ਰੇਨ ਖਾਲੀ ਕਰੋ, ਇਹਨੇ ਮੁੜ ਕੇ ਪ੍ਰਯਾਗਰਾਜ ਜਾਣਾ ਦੁਬਾਰੇ ਵਾਪਸ। ਜਿਹਦੇ ਕਰਕੇ ਹੁਣ ਅਸੀਂ ਕਾਨਪੁਰ ਦੇ ਵਿੱਚ ਇਸ ਸਮੇਂ ਅਗਲੀ ਟ੍ਰੇਨ ਦੀ ਵੇਟ ਕਰ ਰਹੇ ਹਾਂ। ਪਤਾ ਨਹੀਂ ਕਦੋਂ ਆਉਣੀ ਹੈ, ਕਦੋਂ ਨਹੀਂ, ਉਹਦਾ ਕੋਈ ਆਈਡੀਆ। ਤੇ ਤੁਹਾਨੂੰ ਕਾਨਪੁਰ ਦਾ ਦ੍ਰਿਸ਼ ਦਿਖਾ ਦਿੰਦੇ ਇੱਥੇ ਰੇਲਵੇ ਸਟੇਸ਼ਨ ਦਾ। ਤੇ ਚਾਚਾ ਕਾਲਾ, ਕਾਲਾ ਬੈਠਾ ਦਿਖਾਵਾਂ ਜੀ ਤੁਹਾਨੂੰ ਕਿੱਥੇ ਬੈਠਾ ਕਾਲਾ। ਇਹ ਆਹ ਪਿੱਠ ਨਜ਼ਰ ਆ ਰਹੀ ਹੈ ਜੀ, ਇਹ ਬੈਠਾ ਜੀ ਕਾਲਾ। ਚਾਚਾ ਵੀ ਇੱਧਰ ਹੀ ਹੋਣਾ ਕਿਤੇ। ਅਗਲੀ ਟ੍ਰੇਨ ਦੀ ਵੇਟ ਕਰ ਰਹੇ ਹਾਂ ਜੀ ਅਸੀਂ। ਤੇ ਆਹ ਇਹਦਾ ਰੇਲਵੇ ਸਟੇਸ਼ਨ ਦਾ ਦ੍ਰਿਸ਼ ਆ ਕਾਨਪੁਰ ਵਾਲੇ ਦਾ। ਤੇ ਬਹੁਤ ਲੋਕ ਆ ਜਿਹੜੇ ਟ੍ਰੇਨ ਵਿੱਚ ਤੇ ਉਤਰੇ ਹੁਣ। ਤੇ ਮੈਂ ਕਿਹਾ ਵੀ ਚਲੋ ਵੀਡੀਓ ਕਰਦੇ ਆਂ ਸ਼ੁਰੂ ਨਵੀਂ। ਉੱਥੇ ਤਾਂ ਵੀਡੀਓ ਬਣੀ ਓ ਨਹੀਂ ਜੀ, ਇੰਨੀ ਕੁ ਭੀੜ ਸੀ ਇੱਥੇ, ਕਿਆ ਦਿਖਾਈ ਜਾਂਦੇ, ਸਮਝ ਹੀ ਨਹੀਂ ਲੱਗੀ ਕੁਛ। ਪੁਲਿਸ ਵਾਲੇ ਕਦੇ ਇੱਧਰ ਨੂੰ ਧੱਕ ਦਿੰਦੇ ਤੇ ਕਦੇ ਉੱਧਰ ਨੂੰ ਜੀ। ਮਤਲਬ ਸ਼ਾਹੀ ਇਸ਼ਨਾਨ ਕਰਕੇ ਇਕੱਠ ਏ ਬਹੁਤ ਹੋਇਆ ਵਾ ਤਾ, ਬੇਹਿਸਾਬਾ ਇਕੱਠ ਸੀਗਾ ਜੀ। ਤੇ ਹੁਣ ਅਸੀਂ ਇਸ ਸਮੇਂ ਕਾਨਪੁਰ ਹੈਗੇ ਆ, ਪਲੇਟਫਾਰਮ ਨੰਬਰ 2 ਤੇ। ਅੱਗੇ ਦੇਖਦੇ ਹਾਂ, ਤੁਹਾਨੂੰ ਦਿਖਾਉਂਦਾ ਜੀ ਆ ਕੇ ਥੱਲੇ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ। ਤੇ ਇੱਥੇ ਤੇ ਮੈਨੂੰ ਲੱਗਦਾ ਵੀ ਸਾਨੂੰ ਰਾਤ ਹੋ ਜਾਣੀ ਹੈ ਦਿੱਲੀ ਪਹੁੰਚਦੇ ਪਹੁੰਚਦਿਆਂ ਨੂੰ। ਡਾਇਰੈਕਟ ਸਾਨੂੰ ਟ੍ਰੇਨ ਮਿਲੀ ਨਹੀਂ ਤੀ ਹੈਗੀ। ਤੇ ਦਿੱਲੀ ਤੇ ਦੇਖਦੇ ਹਾਂ ਰਾਤ ਨੂੰ ਵੀ ਉੱਧਰ ਨੂੰ ਮਿਲਦੀ ਹੈ ਜੇ ਰਾਤ ਦਿੱਲੀ ਕੱਟਣੀ ਹੈ। ਇਹ ਬੰਦਿਆਂ ਦਾ ਕਰੂੰਗਾ ਜੀ ਸਲਾਹ ਇਹਨਾਂ ਦੇ ਨਾਲ, ਨਹੀਂ ਉੱਥੇ ਲੋਕਲ ਗੁਰਦੁਆਰਾ ਸਾਹਿਬ ਦੇਖ ਕੇ ਕੋਈ ਹੋਰ ਸਮਾਨ ਸਮੂਨ ਜੇ ਖਰੀਦਣੇ ਦੇ ਲੱਗਿਆ ਮਨ ਦੇ ਵਿੱਚ ਖਰੀਦ ਲਾਂਗੇ। ਹੁਣ ਬੰਦਿਆਂ ਨੂੰ ਪਿਲਾਵਾਂ ਮੈਂ ਚਾਹ। ਆਹ ਟ੍ਰੇਨ ਆਏ ਸੀਗੇ ਜੀ ਅਸੀਂ, ਇਹਦੇ ਤੇ ਲਿਖਿਆ ਵਾ ਇਹ ਕੁੰਭ ਸਪੈਸ਼ਲ, ਜਿਹਦੇ ਵਿੱਚ ਤੇ ਉਤਾਰਤਾ, ਸਾਰੇ ਲੋਕ ਇਹਦੇ ਵਿੱਚ ਤੇ ਹੀ ਉਤਰੇ ਹੋਏ ਆ ਇਹ। ਕੁੰਭ ਸਪੈਸ਼ਲ ਗਿਆ ਪ੍ਰਯਾਗਰਾਜ। ਇੱਕ ਤਾਂ ਮੈਨੂੰ ਇਹ ਨਹੀਂ ਸਵਾਰ ਕੇ ਬੋਲਣਾ ਆ ਰਿਹਾ, ਪ੍ਰਯਾਗਰਾਜ। ਹਾਂ, ਹੋਰ ਵੀ ਫੜ ਲੈ ਫਿਰ, ਮੈਂ ਵੀ ਚਾਹ ਹੀ ਲੈਣਾ, ਤੂੰ ਤਾਂ ਮੇਰੇ ਤੇ ਪਹਿਲਾਂ ਪਹੁੰਚ ਗਿਆ। Good job.
ਬਸ ਠੀਕ ਹੈ, ਬੱਲੇ ਆ ਲਿਆ ਲਿਆ ਲਿਆ। ਚਾਚਾ ਮੈਂ ਤੇ ਪਹਿਲੇ ਹੀ ਪਹੁੰਚਿਆ ਬਾਈ ਚਾਹ ਲੈਣ। ਕਾਨਪੁਰ ਦੀ ਪੀਵਾਂਗੇ ਚਾਹ ਤੇ ਇੱਥੇ ਪਏ ਜੀ। ਬਹੁਤ ਲੰਬਾ, ਇੱਧਰ ਨੂੰ ਜੇ ਦਿਖਾਵਾਂ ਤੁਹਾਨੂੰ ਮੈਂ ਸਿਸਟਮ। ਟੀ ਬ੍ਰੇਕ ਕਰਾਤੀ ਇਹਨਾਂ ਨੇ ਸਾਡੀ। ਹਾਂ। ਲਓ ਜੀ, ਨਿਊ ਦਿੱਲੀ ਪਹੁੰਚ ਗਏ। ਭੀੜੇ ਭੀੜ ਹੋਈ ਵੀ ਆ। ਉਹ ਉੱਥੇ ਚੜਨਾ ਚਾਚੇ। ਕਿੱਥੇ ਪਹੁੰਚ ਗਿਆ?
ਦਿੱਲੀ ਪਹੁੰਚ ਗਏ ਜੀ, ਦਿੱਲੀ।
ਨਿਊ ਦਿੱਲੀ।
ਨਿਊ
ਹੁਣ ਚੱਲੇ ਸੀ ਚਾਂਦਨੀ ਚੌਂਕ ਨੂੰ।
ਅਸੀਂ ਚਾਂਦਨੀ ਚੌਂਕ ਚੱਲੇ।
ਚਾਚਾ ਬਿਠਾਤਾ ਪਿੱਛੇ। ਓਏ ਚਾਚੇ।
ਚਾਚਾ ਬੈਠ ਗਿਆ ਪਿੱਛੇ।
ਦੇਖਦੇ ਆ ਕਿਆ ਵਾ ਥੋੜਾ ਆਲਾ ਦੁਆਲਾ। ਇੱਥੇ ਨੂੰ ਨਿਕਲਦੀਆਂ ਗੱਡੀਆਂ ਬਾਹਰ। ਹੈ ਵੈਸੇ ਉਰੇ ਤੇ 1 ਕਿਲੋਮੀਟਰ ਦਾ ਹੀ ਕੰਮ ਤਾਂ।
ਬਾਈ।
ਓ ਓ ਅੱਛਾ।
ਬਾਈ ਜੀ। ਮੈਨੂੰ ਅੱਜ ਘੁਮਾਉਣਾ ਦੱਸੀ ਇਹਨੂੰ, ਘੁਮਾਉਣਾ ਦੱਸੀ ਬਾਈ।
ਇੱਕਣਾ ਪੈਸੇ ਤੇਰੇ ਦੇਣੇ ਪੈਂਦੇ ਆ। ਮੇਰੇ ਕੋਲ ਆਪਸ਼ਨ।
ਚੱਲ ਦੇਖ।
ਲਓ ਜੀ, ਆ ਇੱਥੇ ਵੀ ਸਮਾਨ ਖਾਸਾ ਪਿਆ ਉਰੇ। ਤੇ ਅਸੀਂ ਹੁਣ ਨਵੀਂ ਦਿੱਲੀ ਨੂੰ ਛੱਡ ਕੇ ਨਿਕਲਣ ਲੱਗੇ ਆ ਜੀ ਚਾਂਦਨੀ ਵਾਲੇ ਚੌਂਕ ਵੱਲ ਨੂੰ। भाई, ये हमारा फ़ोन है ना जो अल्ट्रा 24S है, इसका जो स्क्रैचलेस वाला वो होता है, गार्ड है नहीं, इसी का निकाल कर रखा, आपने पहले ही निकाल कर रख लिया।
फिंगरप्रिंट डिस्प्ले है इसमें।
अच्छा, फिंगरप्रिंट वाला ना, कितने का डलेगा भाई ये?
ये 150 रुपीज़
ओनली 150 रुपीज़। अच्छा, तो ये यार, ये इसमें लेमिनेशन करवाना है पीछे, लेमिनेशन भी हो जाएगा कैसे?
हाँ, हो जाएगा सर, इसमें मेमोरी।
लेमिनेशन क्या होता है?
मेमोरी आती है।
मेमोरीन होती है वो?
या ऐसी होती है।
मेमोरीन है।
इसकी बैक मेमोरी ऐसी आती है।
अच्छा, ऐसी आती है, वो भी मिल जाएगी?
मिल जाएगी।
वो कितने की?
वही 150 रुपीज़।
ये दोनों को जोड़कर कुछ कम हो जाएगा या दो हैं?
थोड़ा बहुत तो कर दोगे ना? ਚਲੋ ਕਰ ਦੋ ਫਿਰ ਯਾਰ ਕੰਮ। ਆਹ ਆ ਵੀ ਚੱਕ ਤੇ ਜੀ ਫੱਟੇ। ਇਹਨੇ ਰੋਪੜ ਤੇ ਲੱਤਾ ਤਾਂ ਜੀ ਆਹ 1000 ਰੁਪਏ ਦਾ, ਔਰ ਇਹ ਮਿਲ ਗਿਆ ਇਹਨੂੰ 500 ਰੁਪਏ ਦਾ ਜੀ। ਇਹ 1100 ਵਿੱਚ ਹੁਣ ਤੁਸੀਂ ਤੇਲ ਦਾ ਵੀ ਖਰਚਾ ਜੋੜੂਗਾ, ਫਿਰ ਤਾਂ ਜ਼ਿਆਦਾ ਹੋ ਜਾਣਾ।
1100 ਦਾ। ਨਾ ਨਾ, ਤੇਲ ਦਾ ਨਹੀਂ। ਚੱਲ ਕੋਈ ਨਹੀਂ, 500 ਮੇਰੀ ਗੱਲ।
ਚੱਲ ਲਵਾ ਲਈਏ ਆਪਾਂ ਇਹਦੇ ਉੱਪਰ।
ये सीरीज 10 है।
ਇਹ ਸੀਰੀਜ਼ 10 है ना?
हाँ, सीरीज 10 है।
क्या फोर स्ट्रोक, क्या बोलते हैं इसमें जो चार वो है ना?
ये फोर स्ट्रैप है इसमें।
अच्छा, स्टेप है इसमें ना।
हाँ, फोर स्ट्रैप है, चार्जर है।
ये 1 2 3 4 है ना? फोर है ना?
हाँ,
ये कितने का है यार? वो वाला कितने का है, ये वाला?
ये 750 है, 700 है सर।
अच्छा, तो 50 रुपये के फर्क है, ज़्यादा नहीं है।
बस, ज़्यादा फर्क नहीं है। इसमें दो स्ट्रैप है, इसमें फोर स्ट्रैप है इसकी वजह से ये 750 का है।
अच्छा, जो इसमें फंक्शन है, फंक्शनों में कुछ अंतर?
फंक्शन में आपको ब्लड प्रेशर तो उसके बाद आप रनिंग का।
नहीं, दोनों में डिफरेंट है कुछ कि दोनों सेम ही है?
नो नो, सेम, कोई डिफरेंट नहीं है सर, दोनों सेम है, इसमें कोई डिफरेंट नहीं है।
ठीक है, समझ गया बात आपकी।
ਭਾਈ।
चलो कर दो पैक, एक तो ले जाऊंगा फिर मैं।
ਹੈਲੋ।
हाँ।
ਉਹ ਉਧਰ ਯਾਰ ਮੈਂ ਦੇਖ ਕੇ ਆਇਆ, ਉਹ ਜਿਹੜਾ ਆਪਾਂ ਨੂੰ ਉੜ ਜੇ ਕੇ ਵੀਡੀਓ ਬਣਾਉਂਦਾ, ਉਹ ਵੀ ਦੇਖੀ ਸਾਡੇ
क्या? ਉੜ ਅੱਜ ਤਾਂ ਪਿਆ ਉੜ ਕੇ ਵੀਡੀਓ ਬਣਾਉਣਾ ਡਰੋਨ।
ਹੈਗਾ ਇਹਦੇ ਕੋਲ
ਆ ਡਰੋਨ ਨਹੀਂ ਪਿਆ, ਡਰੋਨ ਦੀ ਗੱਲ ਕਰਦਾ ਤੂੰ?
ਡਰੋਨ। ਹਾਂ,
ड्रोन
ਉੜ ਕੇ ਵੀਡੀਓ।
ਉਹ ਵੀਡੀਓ ਕੁਆਲਿਟੀ ਕੈਸੀ ਹੈ?
वीडियो नॉर्मल क्वालिटी आएगा, फुल HD ऐसे नहीं आएगा।
ਆ ਕੁਝ ਨਹੀਂ ਆਉਣਾ ਜਿਹੜਾ ਇੱਧਰ ਆ 1.5 ਲੱਖ ਰੁਪਏ ਵਾਲਾ ਕੰਮ।
ਉਹ ਤਾਂ ਠੀਕ ਹੈ, ਤੂੰ ਉਹ ਬੋਲ।
ਦੁਕਾਨਾਂ ਬੰਦ ਹੋ ਜਾਣੀਆਂ ਯਾਰ, ਜਿਹੜਾ ਆਪਾਂ ਸਮਾਨ ਲੈਣਾ ਮੈਕ ਮੂਕ ਜਾ।
ਹਾਂ,
दे दो, इसका 500 दे देंगे। और ये 200, ये 250 का बेचता हूँ, 150 दे दो।
ਹਾਂ।
ओ हेलो, मेरे फोन पर तो चलेगा,
हाँ, इसका ले लो। 350। हाँ।
ਅੱਛਾ, ਆ ਇਹ ਵੀ ਹੋ ਗਿਆ, ਆ ਵੀ ਹੋ ਗਿਆ ਵਿੱਚ।
वो ऐसी क्वालिटी तो आएगी जो मेरे पास वीवो का है, वैसी क्वालिटी तो आएगा उसका।
ਇਹਦੇ ਵਿੱਚ ਜੀ ਆਪਾਂ ਨੇ ਮੋਬਾਈਲ ਦੇ ਆਪਣੇ ਦੇ ਆ ਵੀ ਪਵਾਤੇ, ਲੈਂਜ ਜੀ ਵੀ ਪਵਾਤੇ ਇਹਦੇ।
हाँ
जो हमारे पास वीवो का फोन है उसका वैसे क्वालिटी तो आएगा।
ਚੱਲ ਦੇਖਤੇ ਆ ਕਿਆ ਗੱਲ ਬਣਦੀ, ਕਿੰਨੇ ਬਣਦੇ ਇਹਦੇ ਪੈਸੇ ਹੁਣ।
हाँ, वैसे तो आएगा नॉर्मली।
हाँ,
वो आएगा, मतलब HD quality रहता है, 4K नहीं रहता इसमें।
4K चल देखने कोई नहीं।
4K खाली लिखा हुआ रहता है, HD quality रहती है।
तो कितने का है वो?
वो 1500।
1500 का कह रहे हैं।
ਕਿਆ ਚੀਜ਼?
ਉਹ ਜਿਹੜਾ ਉਹ ਕਹਿੰਦਾ ਜਹਾਜ਼।
ਆਹਾ, ਗੱਲ ਸੁਣ, ਗੱਲ ਕੁਛ ਨਹੀਂ ਹੈਗੀ 1500 ਦੀ। ਅੜਾਉਣਾ ਤਾਂ ਸਿੱਖ ਜੂ। ਜਿਹਨੂੰ ਅੜਾਉਣਾ ਆ ਗਿਆ ਨਾ, 1000 ਰੁਪਏ ਦਿਹਾੜੀ ਪਰ ਡਰੋਨ ਵਾਲਿਆਂ ਗਲੇ ਜਾਣ ਲੱਗ ਜਾਂਦਾ ਉਹ।
ड्रोन बुला ली।
ਹਾਂ, ਇਹ ਤਾਂ ਗੱਲ ਹੈ।
ਉਹ ਜੇ ਤੈਨੂੰ ਉਡਾਉਣਾ ਹੀ ਆਉਣ ਲੱਗ ਗਿਆ, 1000 ਰੁਪਏ ਦਿਹਾੜੀ ਪਰ ਵਿਆਹ ਵਾਲਿਆਂ ਗਲੇ ਜਾਣ ਲੱਗ ਜੀ, ਕਹੇ ਮੈਨੂੰ ਉਡਾਉਣਾ ਆਉਂਦਾ, ਡਰੋਨ ਤੁਹਾਡਾ।
ਨਾ ਵੀ ਚੱਲ
ਹੁਣ ਮੇਰੇ ਕੋਲ ਜਿਹੜਾ ਡਰੋਨ ਹੈਗਾ ਉਹ ਲੈ ਜਾ ਕਰੀ, ਉਡਾਉਣ ਚਲੇ ਜਾ ਕਰੀ ਵਿਆਹ ਦੇ ਵਿੱਚ, 1000 ਰੁਪਏ ਦਿਹਾੜੀ।
ਡਰੋਨ ਨਾ ਉਹ ਕਿੰਨੇ ਦਾ ਲਿਆ ਤੂੰ? ਉਹ ਤਾਂ ਮਹਿੰਗਾ ਹੋਣਾ।
ਮੈਂ ਤਾਂ 1,20,000 ਦਾ ਲੈ ਕੇ ਆਦਾ।
ਕੋਈ ਮਹਿੰਗਾ ਚੱਕੀ ਫਿਰਦਾ ਤੂੰ।
हाँ,
ਮਹਿੰਗਾ ਚੱਕੀ ਫਿਰਦਾ, ਫਿਰ 4K ਹੈ, ਉੜਨਾ ਵੀ ਪਤਾ ਕਿ 7 ਕਿਲੋਮੀਟਰ ਤੱਕ ਜਾਣਾ ਉਹਨੇ।
ਉਹ ਆ ਵੀ ਦੇਤੇ ਨੇ ਮੈਨੂੰ।
ਦੇਤੇ ਧੱਕਾ ਹੀ ਹੋ ਰਿਹਾ ਮੇਰੇ ਲੱਗਦਾ ਤੇਰੇ ਕੋਲ।
ਹਾਂ, ਲੈ ਬਾਈ, ਕਿੱਥੇ ਪਾ ਦੇ, ਕਿੱਥੇ?
ਹਾਂ, ਵਿੱਚੇ ਪਾਉਣਾ ਇਹਨੂੰ, ਫਿਰ ਯੂਜ਼ ਵੀ ਕਰਕੇ ਤੇਰੇ ਦਿਮਾਗ ਪਤਾ ਨਹੀਂ ਕਿੱਥੇ ਸੁੱਤਾ ਪਿਆ। ਇਹਨੂੰ ਯੂਜ਼ ਵੀ ਕਰਨਾ ਮਾੜਾ ਜਿਹਾ, ਦੇਖ ਤਾਂ ਸਹੀ ਕੰਨਾਂ ਨੂੰ ਲਾ ਕੇ ਕਨੈਕਟਡ ਹੁੰਦਾ ਕਿ ਨਹੀਂ ਹੁੰਦਾ।
मैं आपको दिखा देता हूँ आपको।
ਹਾਂ, ਕਰੋ ਕਰੋ।
ਹੂੰ ਚਲ ਅਨਬਾਕਸਿੰਗ ਤਾਂ ਫਿਰ ਕਰੂੰਗਾ ਹੀ ਹੁਣ, ਕਰਦੇ ਫਿਰ ਦੇਖਦਾ ਹੁਣ ਹੋਰ ਕੀ ਕਰਨਾ ਹੁਣ। ਲੈ ਕਰਦੇ ਅਨਬਾਕਸਿੰਗ। ਚੱਕ ਤੇ ਫੱਟੇ ਲੈ ਬਈ, ਅੱਜ ਨਹੀਂ ਹਟਦਾ ਹਰਵਿੰਦਰ ਸਿੰਘ ਰੱਖੜ, ਇਹਨੇ ਚੱਕ ਤੇ ਫੱਟੇ, ਕਹਿੰਦਾ ਅੱਜ ਖਰੀਦਦਾਰੀ ਦਿੱਲੀ ਦਾ ਸਾਰਾ ਕੁਝ ਖਰੀਦ ਲੈ ਜਾਣਾ।
ਯਾਰ ਮੈਂ ਤਾਂ ਇਹ ਤੇਰੀ ਜੇ ਮੇਰੇ ਨਾਲ ਲੱਗੇ ਆਪਣੇ ਲਾ ਲਈ ਇਹਨਾਂ ਨੂੰ।
ਮੈਂ ਕਿਹਾ ਮੇਰੇ ਕੋਲ ਤਾਂ ਪਹਿਲਾਂ ਹੀ ਹੈਗੇ ਆ, ਤੇਰੇ ਕਾਹਤੇ ਨਹੀਂ ਲੱਗਣੇ ਹੈਗੇ? ਜੇ ਤੇਰੇ ਮੋਬਾਈਲ ਦਾ ਨਾ ਜੁਆਇੰਟ ਹੋਏ ਨੇ ਆਪਣੇ ਰੱਖ ਲੈਣੇ ਆ।
ਨਹੀਂ ਨਹੀਂ, ਉੱਥੇ ਕਮਰੇ 'ਚ ਲਾ ਕੇ ਦੇਖੂੰਗੇ ਆਪਾਂ ਪਹਿਲਾਂ।
ਕਿਹੜੇ ਚ?
ਮੈਂ ਨਹੀਂ ਨਹੀਂ, ਮੈਂ ਵਿਹਲੇ ਟਾਈਮ ਦੀ ਗੱਲ ਹੈ।
ਉਰੀ ਸੁਣ ਲੈ ਹੁਣ ਤੂੰ ਕੰਨ ਨੂੰ ਲਾ ਕੇ ਮੋਬਾਈਲ ਦਾ ਤੂੰ ਕੰਨਾਂ ਗਲ ਅਟੈਚ ਕਰਕੇ ਹੁਣੇ ਸੁਣ ਵੀ ਦੁਮ ਦੁਮ ਦੀ ਆਵਾਜ਼ ਆਉਂਦੀ ਕਿ ਨਹੀਂ।
ਦੁਮ ਦੁਮ ਦੀ ਤੈਨੂੰ ਆਏਗਾ ਨਹੀਂ, ਤੂੰ ਕਈ ਵਾਰੀ ਭੁੱਲ ਜਾਂਦਾ।
ਹਟਦਾ ਨਹੀਂ। ਹਾਂ ਹਾਂ ਲਈ ਇਹ ਲੈ, ਨਾਲੇ ਇੱਧਰ ਦੇਖ ਤੂੰ, ਆਹ ਦੇਖ ਚੱਕ ਦੇਖ ਓਏ, ਉਹ ਦੂਆ ਇਹ ਓਏ, ਆ ਲੈ
ਜੇ ਬਿੰਦਰਾ ਕਿਤੇ ਘਰ ਭੁੱਲ ਕੇ ਆ ਗਿਆ ਆਪਣਾ ਲਾ ਕੇ ਕੰਮ ਕਰ। ਹਾਂ, ਤਾਰ ਵੀ ਹੈਗੀ ਨਾਲ ਹੈ
ਗੱਲ, ਤਾਰ ਵੀ ਹੈਗੀ ਹੈ, ਪਰ ਇਹਦਾ ਚਾਰਜਰ ਦੂਆ ਮਿੱਤਰਾ, ਹੁਣ ਤੈਨੂੰ ਚਾਰਜਰ ਵੀ ਪੰਗਾ ਹੀ।
ਤੇਰੇ ਵਾਲੇ ਨਾਲੇ
ਚੱਲ ਤੇਰੇ ਦੂਆ ਚਾਰਜਰ ਕਰ ਜਾਣਾ ਤੇਰੇ ਮੋਬਾਈਲ ਵਾਲੇ ਗੱਲ।
ਸੀ ਹੈ।
ਨਹੀਂ ਇਹ ਤਾਰ ਮੈਨੂੰ ਦੇ ਦੀ, ਤੇਰੇ ਕੰਮ ਦੀ ਨਹੀਂ ਹੈਗੀ ਤਾਰ ਇਹ।
C2C है वो।
ਇਹ C2C ਹੈ, ਤੇਰੇ C2C ਕੰਮੇ ਨਹੀਂ ਆਉਣੀ ਕੋਈ ਵੀ, ਉਹ ਮੇਰੇ ਆ ਜਾਣੀ ਆ।
ਤੇਰੇ ਨੂੰ C2C ਲੱਗਦਾ ਨਾ।
ਮੇਰੇ ਵਾਲਾ C2 ਮਤਲਬ ਸਮਝ ਤੂੰ ਗੱਲ। ਚੱਕ ਲਾ ਹੈਂ, ਰੰਗ ਬਰੰਗੇ ਚਿੱਟੇ ਚਿੱਟੇ ਮੋਬਾਈਲ ਨੂੰ ਟੱਚ ਵੀ ਕਰਨੇ ਆ ਮਹਾਰਾਜ ਦੇਵਤਿਓ।
ਕਰੂਗਾ ਵੇ ਇਹ। ਲੈ ਫੜ ਕਰਕੇ ਦਿਖਾ।
ਹਟਦਾ ਨਹੀਂ ਇਹ ਨਹੀਂ, ਉਹ ਦੁਕਾਨਾਂ ਸਾਰੀਆਂ ਬੰਦ ਹੋ ਗਈਆਂ, ਆਪਾਂ ਹੁਣ ਕਿੱਥੇ ਜਾਉਂਗੇ?
नहीं नहीं, वो खुल के देगा, कोई दिक्कत नहीं।
ਮੈਨੂੰ ਆਪਾਂ ਤਾਂ ਉਰੇ ਹੀ ਰਹਿ ਗਏ ਹਾਲ ਤਾਂ ਘੁੰਮਣਾ ਖਾਸਾ, ਤਾਂ ਮੈਂ ਘੜੀ ਲੈਣੀ ਹਾਲ ਸੋਨੇ ਦੀ। ਚੱਲ ਹੁਣ ਇਹ 'ਚ ਗਾਣਾ ਚਲਾ ਕੋਈ ਵਧੀਆ ਜਿਹਾ।
ਹੁਣ ਲੱਗਦੇ ਕਿੱਦਾਂ ਇਹ
ਉਹ ਫਸਾ ਲਿਆ ਕੰਨ 'ਚ, ਲੱਗਣੇ ਕਿੱਥੇ ਉਹਨਾਂ ਹੱਥਾਂ 'ਚ ਥੋੜ੍ਹੇ ਪਾਉਣੇ ਆ ਇਹ, ਕੰਨਾਂ 'ਚ ਲੱਗਣੇ ਆ। ਵਧੀਆ ਜਿਹਾ ਸੌਂਗ ਲਾ ਲਾ ਕੋਈ।
ਲੌਕ ਲਾ ਦੇਣੇ ਲੌਕ।
ਲੋਕ ਮੈਨੂੰ ਨਹੀਂ ਪਤਾ ਹੁਣ ਜਿਹੜਾ ਲੱਗਣਾ ਲਾ ਲਾ ਬਸ। ਇੰਨਾ ਟਾਈਮ ਮੇਰੇ ਵੀਰ
ਬਾਈ ਹੁਣ ਤਾਂ ਇਹਦਾ ਚੱਲੂਗਾ ਨੈਟ ਬਾਹਰ ਦੇ, ਉਹ ਚੱਲ ਰਹੀ ਜਿਹੜਾ ਤੇਰੀ ਵੀਡੀਓ ਚੱਲਣੇ ਤੇ ਪਹਿਲਾਂ ਮੈਂ ਅਗਲਾ ਐਡਵਰਟਾਈਜ਼ ਨਹੀਂ ਮੰਗਦਾ
ਮਸੂਰੀ। ਉਹ ਯਾਰ ਆਪਾਂ ਦੁਕਾਨਾਂ ਕੱਲ ਭਰੇ ਗਈ ਗੱਲ, ਬਸ ਕੋਈ ਗੱਲ ਨਹੀਂ, ਕੁਛ ਤਾਂ ਹੋਇਆ।
ਫੋਨ ਵਾਲਾ।
ਇਹ ਤਾਂ ਗੱਲ ਹੈਗੀ ਆ। ਰੰਗ ਬਰੰਗਾ
ਚੱਲ ਪੈ ਬਾਈ
ਆਵਾਜ਼ ਫੁੱਲ ਖੋਲੀ ਦੀ ਆਵਾਜ਼ ਵੋਲਿਊਮ ਫੁੱਲ।
ਬੋਲਦੀ, ਬਾਕੀ ਤੂੰ ਚੈੱਕ ਕਰ ਲੈ।
ਮੈਂ ਚੈੱਕ ਕਰਦਾ ਜੀ। ਪੋਜ਼ਿਟਿਵ ਟਾਕ ਦੇ ਵਾਸਤੇ ਆਪਾਂ ਨੇ ਥੋੜ੍ਹਾ ਜਿਹਾ ਕੁ ਸਮਾਨ ਹੋਰ ਦਿੱਲੀ ਤੋਂ ਆਪਾਂ ਨੇ ਖਰੀਦ ਲਿਆ ਹੈਗਾ, ਜਿਹਦੇ ਵਿੱਚ ਆਪਾਂ ਨੇ ਤਿੰਨ ਚਾਰ ਮਾਈਕ ਸਟੈਂਡ ਲੈ ਲਏ ਆਪਾਂ ਨੇ, ਅਤੇ ਜਿਹੜੇ ਪੋਜ਼ੀਟਿਵ ਟਾਕ ਦੇ ਆਪਾਂ ਨੇ ਉਹ ਬਣਾਉਣੇ ਹੈਗੇ ਆ ਮਾਈਕਾਂ ਦੇ ਉੱਪਰ ਲਾਉਣ ਵਾਸਤੇ ਲੋਗੋ, ਉਹ ਲੈ ਲਏ ਆਪਾਂ ਨੇ। ਤਾਂ ਇੱਕ ਆ ਸਪੈਸ਼ਲ ਭਾਜੀ ਕਹਿੰਦੇ ਵੀ ਮੇਰੇ ਵੱਲ ਤੋਂ ਵੀ ਰਿਕੁਐਸਟ ਆ ਤੁਹਾਨੂੰ ਵੀ ਆਹ ਇੱਕ ਲੈ ਕੇ ਜਾਓ, ਯੂਜ਼ ਕਰਕੇ ਦੇਖਿਓ ਜ਼ਰੂਰ ਇਹਨੂੰ ਆਉਣਾ, ਠੀਕ ਹੈ ਨਾ। ਤਾਂ ਉਸ ਤੋਂ ਬਾਅਦ ਵਿੱਚ ਆਪਾਂ ਨੇ ਦੋ ਮਾਈਕ ਵੀ ਲੈ ਲਏ ਹੈਗੇ। ਦੋ ਤਿੰਨ ਮਾਈਕ ਮੇਰੇ ਕੋਲ ਆਲਰੇਡੀ ਪਹਿਲਾਂ ਵੀ ਹੈਗੇ ਅਤੇ ਹੋਰ ਦੇਖਾਂਗੇ ਆਪਾਂ ਨੂੰ ਜੇ ਜ਼ਰੂਰਤ ਪਈ ਤਾਂ ਆਪਾਂ ਇਹਨਾਂ ਨੂੰ ਖਰੀਦ ਲਵਾਂਗੇ, ਅਤੇ ਹੌਲੀ ਹੌਲੀ ਆਪਾਂ ਆਪਣਾ ਦਾਇਰਾ ਜਿਹੜਾ ਪੋਜ਼ੀਟਿਵ ਟਾਕ ਦਾ ਹੈਗਾ ਉਹਨੂੰ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਜ਼ਰੂਰ ਪੋਜ਼ੀਟਿਵ ਟਾਕ ਨੂੰ ਪਿਆਰ ਬਖਸ਼ਣਾ। ਇਹਦੇ ਗੱਲ ਆਪਾਂ ਕੁਝ ਨਿਊਜ਼, ਹੋਰ ਪਿਆਰ ਮੁਹੱਬਤ ਦੀਆਂ ਗੱਲਾਂ ਜਿਹੜੀਆਂ ਕਿ ਆਪਣੀਆਂ ਪਿੰਡਾਂ ਦੀਆਂ ਸਾਂਝੀਆਂ, ਉਹ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। भाई बोल रहे हैं भी यार, आप इतने अच्छे कस्टमर हो, आपने हमारे से इतना सामान लिया है, तो इन्होंने मेरे को ये फ्री में एक गिफ्ट दे दिया। कहने भी आपने मेरे को पैसा इतना बटाया। ਮੈਂ ਹੁਣ ਕਿਆ ਕਹਾਂ भाई, चलो ठीक है जी, ओके, बहुत बहुत धन्यवाद भाई आपका। आपकी दुकान के शॉप का जो कार्ड है ना, वो मेरे को बताना। ये चांदनी चौक में है ना, जो कौन सी मार्केट है ये? हाँ, ओल्ड लाजपत राय, बिल्कुल ही लाल किले के बिल्कुल नज़दीक है। अगर कोई आए तो इस शॉप के ऊपर से सामान आप ले सकते हो। बड़ा अच्छा लगा इनसे मिलकर, इन्होंने बहुत बढ़िया डील किया हमारे साथ। ਇਹ ਸਾਡਾ ਭਾਈ ਕਹਿੰਦਾ ਵੀ ਖਾਣਾ ਨਹੀਂ ਕੁਛ, ਤੇ ਸਾਡਾ ਬਾਈ ਕਹਿੰਦਾ ਵੀ ਖਾ ਕੇ ਦੇਖ ਇੱਕ ਵਾਰ। ਹੈਂ? ਐਦਾਂ ਹੈ ਗੱਲ ਫਿਰ। ਇਹ ਸਪੋਰਟਰ ਕਹਿੰਦੇ ਹੁੰਦੇ ਜਿਨ੍ਹਾਂ ਨੂੰ। ਇੱਧਰ ਪਾਸੇ ਆ।
ਚੱਲ ਚੈੱਕ ਕਰ ਲੈਂਦੇ।
ਚੈੱਕ ਤਾਂ ਕਰ। ਓਹੋ, ਦਿੱਲੀ ਚ ਆਇਆ ਤੂੰ, ਜੇ ਦਿੱਲੀ ਵਿੱਚ ਆ ਕੇ ਦਿੱਲੀ ਨੂੰ ਟੇਸਟ ਨਾ ਕਰਿਆ ਤਾਂ ਫਿਰ ਕਿਆ ਕਰਿਆ? ਕਮਾਲ ਹੋ ਗਈ ਭਾਜੀ, ਪੰਜਾਬ ਤੋਂ ਆਏ ਸੀ।
मसाला बता दे, मसाला क्या चाहिए?
ਤੂੰ ਇਹ ਦੱਸ ਵੀ ਤੈਨੂੰ ਥੋੜਾ ਕਿਹੋ ਜਿਹਾ ਚਾਹੀਦਾ।
हाँ।
ਵੀ ਨੂਣ ਮਿਰਚ ਘੱਟ ਵੱਧ ਕੁਝ ਵੀ ਲਾ ਲੈ ਨਾ। ਇੱਕ ਵਾਰ ਖਾ ਕੇ ਤਾਂ ਦੇਖ ਬ੍ਰਦਰ ਯਾਰ। ਪਤਾ ਕਿਆ ਗੱਲ ਆ, ਦੁਕਾਨਾਂ ਪਰ ਨਹੀਂ ਕੁਝ ਮਿਲਦਾ, ਇੱਕਣਾ ਮਿਲਦਾ ਤੇ ਸਾਈਕਲਾਂ ਦੇ ਉੱਪਰ ਜਿਹੜਾ ਕੋ ਮਿਲਦਾ, ਫਿਰ ਪਤਾ ਲੱਗਦਾ ਬਾਅਦ ਦੇ ਵਿੱਚ ਵੀ ਕਿਆ ਗੱਲਬਾਤ ਹੈ।
प्याज भी रहेगा, टमाटर भी।
ਹਾਂ, ਸਭ ਕੁ ਆ ਦੇਖ, ਬ੍ਰਦਰ ਨੂੰ ਦੱਸਦਾ ਵੀ ਸਾਰਾ ਕੁਝ ਓਕੇ ਹੈ ਨਾ। ਇੱਧਰ ਵੀ ਨਹੀਂ ਫੜਾ ਬਾਬਾ ਕੁਛ ਨਾ ਸਮਾਨ ਜਾ। ਅੱਛਾ, ਇਹ ਵੀ ਸਾਈਕਲ ਪਰ ਲੱਦੀ ਫਿਰਦਾ, ਦੇਖ ਲਓ ਜੀ ਤੁਸੀਂ ਸਮਾਨ ਹੁਣ। ਉਹ ਬੱਲੇ ਬੱਲੇ, ਜਵਾਕਾਂ ਦਾ ਸਮਾਨ ਇੱਧਰ ਵੀ ਪਿਆ ਖਾਸਾ।
ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਓ ਸਤਿ ਸ੍ਰੀ ਅਕਾਲ, क्या हाल है तेरे? बढ़िया, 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 बढ़िया। अच्छा, अच्छा, मेरे को ये बताओ, जैसे ये श्री राम लिख रखा है, ऐसे हमारे पंजाब का वाहेगुरु जा कुछ लिख रखा होगा आपके पास? कुछ नहीं?
हाँ, वो आता है, लेकिन हम नहीं ला रहे हैं अभी।
अच्छा, अब आप नहीं ला रहे, यहाँ पे कम लोग आते हैं ऐसे, है ना?
हाँ जी, हाँ जी।
ਆ ਗਿਆ ਬਾਬੇ, ਆ ਗਿਆ, ਇੱਕ ਮਿੰਟ। ਜੇ ਹੁੰਦਾ ਤਾਂ ਯਾਰ, ਤਾਂ ਸ਼ਾਇਦ ਗੱਲਬਾਤ ਮੈਂ ਤੇਰੇ ਕੋਲ ਤੇ ਵੀ ਕੁਛ ਨਾ ਕੁਛ ਲੈ ਲੈਂਦਾ ਯਾਰ, ਹੈ ਨਾ? चलो, कोई बात नहीं ब्रदर, हाँ।
ठीक है, ठीक है।
हाँ जी, अच्छा भाई साहब, आप भी लो ना एक, हमारे ओर से इनको भी दो एक। हाँ, ये खाना नहीं है ये, इसको क्या बोलते हैं?
खाना ना खाओ, रोटी सब्जी।
अच्छा, आपने खाना ले लिया, इसलिए नहीं खा पाओगे आप। नहीं, दे देते तो अच्छी बात था ना। हमारी ओर से प्यार मोहब्बत से, कोई बात नहीं, कोई दिक्कत नहीं। ਬਾਈ ਸਾਡਾ ਕਹਿੰਦਾ ਯਾਰ, ਮੂੰਹ ਮਿੱਠਾ ਵੀ ਕਰਨਾ ਆਪਾਂ ਨੇ। ਹੁਣ ਅਸੀਂ ਪਤਾ ਕੀ ਕਰਾਇਆ? Fruit cream. ਹੁਣ ਦੇਖਾਂਗੇ, ਟੇਸਟ ਕਰਕੇ ਦੱਸਾਂਗੇ ਤੁਹਾਨੂੰ ਆਪਾਂ ਬਾਅਦ ਵਿੱਚ ਵੀ ਕਿਆ ਕੁਛ ਹੈਗਾ, ਕਿਆ ਕੁਛ ਨਹੀਂ ਹੈਗਾ।
ਹਾਂ ਬਾਬੇ, ਹਨੇਰਾ ਹੋ ਗਿਆ ਨਾ। ਕਿੱਦਾਂ ਸਵਾਦ?
ਠੀਕ ਹੈ, ਤਿੱਖਾ ਹੀ ਹੋਣਾ।
ਜਿਹੋ ਜਿਹਾ ਮਰਜ਼ੀ ਬਣਵਾ ਲੈਣਾ ਕੁਲਚੇ, ਬੰਦੇ ਦਾ ਘੈਂਟ ਹੈ ਇਹ। ਆ ਲੈ, ਆ ਲੈ, ਇਹ ਤਾਂ ਜਮਾ ਹੀ ਧੱਕਾ ਲੱਗੇ ਮੈਂ ਕਰਨਾ।